ਅੱਜ ਇਹ ਚਮਕੌਰ ਸਾਹਿਬ ਹੈ ਤੇ ਇਹ ਜਿਹੜੀ ਉਜਾੜ biaban ਜਗ੍ਹਾ ਤੁਹਾਨੂੰ ਮੈਂ ਦਿਖਾ ਰਿਹਾ, ਅਸਲ ਦੇ ਵਿੱਚ ਇਹ ਆਹ ਦੇਖੋ, Shri Guru Gobind Singh skill institute Shri Chamkaur Sahib ਉਸਾਰੀ ਅਧੀਨ। ਇਹ ਅਸੀਂ ਜਦੋਂ ਪਿਛਲੀ ਸਾਡੀ ਸਰਕਾਰ ਸੀ, 42 ਏਕੜ ਜਗ੍ਹਾ, ਇਹ ਸਾਰੀ ਜਗ੍ਹਾ 42 ਏਕੜ ਹੈ। ਇਹ 42 ਏਕੜ ਜਗ੍ਹਾ ਅਸੀਂ ਖਰੀਦ ਕੇ ਮਿਊਨਿਸਪਲ ਕਮੇਟੀ ਤੋਂ ਇੱਥੇ ਇੱਕ 500 ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਂਦਾ, ਸਕਿੱਲ ਯੂਨੀਵਰਸਿਟੀ। ਆਹ ਤੁਸੀਂ ਬਿਲਡਿੰਗ ਦੇਖੋ, ਇਹ ਪਹਿਲਾਂ ਦਫ਼ਤਰ ਤਿਆਰ ਹੋਇਆ, ਇਹ ਤਿੰਨ ਬਿਲਡਿੰਗਾਂ ਵੱਡੀਆਂ ਇੱਧਰ, ਉਹ ਦੇਖੋ ਵੱਡੇ ਵੱਡੇ ਜਨਰੇਟਰ ਵੀ ਖਰੀਦੇ ਹੋਏ ਉੱਪਰ ਪਏ ਹੈ। ਉਹ ਪਿੱਛੇ ਚਾਰ ਬਿਲਡਿੰਗਾਂ ਹੋਰ ਵੱਡੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ, ਤੇ ਉਸ ਤੋਂ ਬਾਅਦ ਪਿਛਲੇ 3 ਸਾਲ ਤੋਂ ਇਹ ਖੰਡਰ ਬਣਾ ਦਿੱਤਾ ਹੈ। ਤੁਸੀਂ ਇਹ ਦੇਖੋ ਝੁੰਡ ਕਿਸ ਤਰ੍ਹਾਂ ਖੜੇ ਹੈ ਇੱਥੇ, ਬਿਲਡਿੰਗਾਂ ਦੇ ਅੰਦਰ ਵੀ ਦਰਖਤ ਜੰਮ ਪਏ ਹੈ। ਇਹ ਹੈਗੀ ਹੈ ਪੰਜਾਬ ਸਰਕਾਰ ਦੀ ਸਿੱਖਿਆ ਨੀਤੀ, ਜਿਹੜੀ ਕਹਿੰਦੇ ਨਾ ਕਿ ਕੇਜਰੀਵਾਲ ਜੀ ਦਿੱਲੀ ਮਾਡਲ ਕ੍ਰਾਂਤੀ ਲੈ ਕੇ ਆਣਗੇ। ਕੈਪਟਨ ਅਮਰਿੰਦਰ ਸਿੰਘ ਤੋਂ ਉਦਘਾਟਨ ਕਰਾਇਆ ਸੀ। ਆਮ ਆਦਮੀ ਦੀ ਝਾੜੂ ਪਾਰਟੀ ਨੇ ਇਹਨੂੰ ਖੰਡਰ ਬਣਾਤਾ ਹੈ। ਮੈਂ ਕੈਨੇਡਾ ਜਾ ਕੇ ਆਇਆ, ਯੂਕੇ 'ਚ ਗਿਆ, USA 'ਚ ਗਿਆ, ਟੀਮਾਂ ਲੈ ਕੇ ਗਿਆ, ਉੱਥੇ ਦੇ ਸਟੱਡੀ ਕਰਾ ਕੇ ਲਿਆਇਆ ਕਿਸ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਹੋਵੇਗੀ, ਜਿਸ ਤਰ੍ਹਾਂ ਜਿਹਦੇ ਨਾਲ ਬੱਚੇ ਸਕਿਲਡ ਹੋਣਗੇ। ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਦੇ ਨਾਲ, ਯੂਕੇ ਦੀ ਯੂਨੀਵਰਸਿਟੀ ਦੇ ਨਾਲ ਇਸ ਯੂਨੀਵਰਸਿਟੀ ਦੀ ਕੋਲੈਬੋਰੇਸ਼ਨ ਕਰਾਈ, ਤਾਂ ਕਿ ਮੈਂ ਫੇਰ ਇਸ ਸਰਕਾਰ ਨੂੰ ਵਾਸਤਾ ਪਾਉਂਦਾ ਕਿ ਮੇਰੇ ਨਾਲ ਕੋਈ ਵੈਰ ਹੈ ਤਾਂ ਕੱਢੋ, ਜੋ ਮਰਜ਼ੀ ਕਰੋ, ਤੁਹਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਕਿਆ ਵੈਰ ਹੈ? ਅਸੀਂ ਜਿੱਥੇ ਜਹਾਜ਼ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ, ਹੈਲੀਕਾਪਟਰ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ, ਲੇਕਿਨ ਇਹਨਾਂ ਨੇ ਪਿਛਲੇ 3.5 ਸਾਲ ਤੋਂ ਇਹਦਾ ਕੰਮ ਰੋਕਿਆ ਹੋਇਆ। ਮੈਂ ਇਹਦੀ ਘੋਰ ਨਿੰਦਾ ਕਰਦਾ। ਪੰਜਾਬ ਦੇ ਇਸ ਕਰੋੜਾਂ ਰੁਪਈਏ ਦਾ ਕੌਣ ਜ਼ਿੰਮੇਵਾਰ ਹੈ ਜਿਹੜੇ ਇਹਨਾਂ ਨੇ ਬਰਬਾਦ ਕਰਤੇ? ਇੱਥੇ ਯੂਨੀਵਰਸਿਟੀ ਬਣਦੀ ਹੈ, ਆ ਸਾਡੇ ਘੜੂਏ ਯੂਨੀਵਰਸਿਟੀ ਬਣੀ ਹੈ, ਜਲੰਧਰ ਲਵਲੀ ਯੂਨੀਵਰਸਿਟੀ ਹੈ। ਉੱਥੇ ਕੱਲੀ ਯੂਨੀਵਰਸਿਟੀ ਨਹੀਂ, ਰੁਜ਼ਗਾਰ ਮਿਲਦੇ ਹੈ। ਕਿਤੇ ਬੱਚਿਆਂ ਨੇ ਰਹਿਣਾ ਹੈ, ਕਿਤੇ ਬੱਚਿਆਂ ਨੇ ਖੇਡਣਾ ਹੈ, ਕਿਤੇ ਬੱਚਿਆਂ ਨੇ ਕੋਈ ਸਮਾਨ ਖਰੀਦਣਾ ਹੈ, ਕਿਸੇ ਨੇ ਰੈਸਟੋਰੈਂਟ ਖੋਲ੍ਹਣਾ ਹੈ, ਕਿਸੇ ਨੇ ਟੈਕਸੀ ਦਾ ਕੰਮ ਕਰਨਾ, ਬੱਚਿਆਂ ਨੂੰ ਲਿਆਉਣ ਦਾ, ਕੋਈ ਪੀਜੀ ਬਣਾਉਂਦਾ ਹੈ। ਪੰਜਾਬ ਦੀ ਤਰੱਕੀ ਦੇ ਵਿੱਚ ਇਸ ਯੂਨੀਵਰਸਿਟੀ ਦੀ ਵੱਡੀ ਭੂਮਿਕਾ ਹੋਣੀ ਹੈ ਆਉਣ ਵਾਲੇ ਸਮੇਂ 'ਚ। ਸੋ ਹੋਸ਼ ਕਰੇ ਸਰਕਾਰ, ਅਜੇ ਵੀ ਇਹਨੂੰ ਚਲਾ ਲਵੇ, ਨਹੀਂ ਤਾਂ ਫਿਰ ਅਸੀਂ ਤਾਂ ਆ ਕੇ ਚਲਾਵਾਂਗੇ ਤੇ ਪਰਮਾਤਮਾ ਕਰੇਗਾ ਕਿ ਇਸ ਯੂਨੀਵਰਸਿਟੀ ਤੋਂ ਬੱਚੇ ਨਿਕਲ ਕੇ ਉਹਨਾਂ ਨੂੰ ਲੱਖਾਂ ਰੁਪਏ ਦੀਆਂ ਨੌਕਰੀਆਂ ਮਿਲਣਗੀਆਂ। ਇਸ ਗੱਲ ਦਾ ਮੈਨੂੰ ਵਿਸ਼ਵਾਸ ਹੈ। ਧੰਨਵਾਦ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।